ਮੈਂ ਲੱਕੀ ਕਹਿ ਸਕਦੇ ਹੋ ਤੁਸੀਂ ਕਿ ਮੈਂ ਮੇਰੇ ਮੋਮ ਸਿੱਖ ਨੇ, ਮੇਰੇ ਡੈਡੀ ਹਿੰਦੂ ਨੇ, ਤਾਂ ਮੈਨੂੰ ਦੋਨੋਂ ਕਲਚਰਸ ਦੀਆਂ ਨਾ ਚੀਜ਼ਾਂ ਮਿਲੀਆਂ ਨੇ ਵਿਰਸੇ ਦੇ ਵਿੱਚ। ਈਵਨ ਦੋ ਮੋਸਟਲੀ ਮੇਰਾ ਜਿਹੜਾ ਤੁਸੀਂ ਕਹਿ ਸਕਦੇ ਹੋ ਮੈਂ ਮੇਰੀ ਗਰੂਮਿੰਗ ਹੈ ਉਹ ਐਜ਼ ਅ ਸਿੱਖ ਹੋਈ ਆ। ਆਮ ਸਿੱਖ ਬਾਈ ਬਲੀਫ ਕਿ ਮੈਂ ਪਹਿਲੀ ਗੁਰੂ ਘਰ ਹੀ ਜਾਣਾ ਸ਼ੁਰੂ ਕੀਤਾ। ਮੇਰਾ ਜਿਹੜਾ ਰੱਬ ਨਾਲ ਐਨਕਾਊਂਟਰ ਹੈ, ਮੇਰਾ ਰੱਬ ਹੈ ਜਿਹੜਾ, ਉਹ ਗੁਰੂ ਘਰ ਦੇ ਵਿੱਚ ਹੀ ਮੈਨੂੰ ਮਿਲਿਆ। ਪਾਪਾ ਦੇ ਬਲੀਫ ਸਿਸਟਮ ਤੋਂ ਮੈਨੂੰ ਇਹ ਮਿਲਿਆ ਕਿ ਜੇ ਰਾਮਚੰਦਰ ਜੀ ਬਨਵਾਸ 'ਤੇ ਗਏ ਤਾਂ ਹੀ ਉਹ ਰੱਬ ਬਣੇ, ਨਹੀਂ ਤਾਂ ਉਹਨਾਂ ਨੇ ਤਾਂ ਇੱਕ ਰਾਜਾ ਹੋਣਾ ਸੀ। ਅਤੇ ਸਿੱਖੀਜ਼ਮ 'ਚ ਮੈਨੂੰ ਇਹ ਮਿਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੇ ਦਾ ਪੂਰਾ ਪਰਿਵਾਰ ਆਪਣਾ, ਸੋ ਕਨਸੈਪਟ ਤਾਂ ਉਹੀ ਹੈ ਨਾ ਭਾਜੀ।
ਪਰਿਵਾਰ ਆ।
My mother respects my dad's culture and my father respects my mother's culture. ਅਤੇ ਇਸ ਦੇ ਵਿੱਚ ਗੁਨੀਤ ਦੀ ਵੀ ਮੈਂ ਸੇ ਹਾਂਜੀ ਹੂੰ
ਸੇਮ ਸੇਮ ਮੈਂ ਕਿਹਾ ਤੁਹਾਡੇ ਤੁਹਾਡੀ ਮੈਰਿਜ 'ਚ ਵੀ ਇਹੀ ਹੈ। ਤੁਹਾਡੀ ਐਨਰਜੀ ਦਾ ਸੋਰਸ ਕੀ ਹੈਗਾ?
ਜ਼ਿੰਦਗੀ ਦੇ ਕਿਸੇ ਪਾਰਟ ਵਿੱਚ ਆਪਣੇ ਆਪ ਨੂੰ ਇਨਕੰਪਲੀਟ ਮਹਿਸੂਸ ਕਰਨਾ, ਮਤਲਬ ਸਿਲੈਕਟਿਵ ਆਫੈਂਸ ਲੈ ਲੈਣਾ। ਜਿਵੇਂ ਜ਼ਿੰਦਗੀ ਵਿੱਚ ਜਿੱਥੇ ਮੈਨੂੰ ਲੱਗਦਾ ਆਹ ਚੀਜ਼ ਨਹੀਂ ਹੈਗੀ, ਉਹ ਚੀਜ਼ ਮੈਨੂੰ ਉਹ ਦਿੰਦੀ ਹੈ ਮੋਟੀਵੇਸ਼ਨ ਕੁਛ ਕਰਨ ਦਾ ਜੀ। In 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 a positive way I look at it as as an area where I can improve.
ਹੂੰ ਹੂੰ
ਹੁਣ ਤਾਂ ਇਹੀ ਹੈ ਮੈਨੂੰ ਲੱਗਦਾ, ਈਵਨ ਦੋ ਮੈਂ ਥੋੜ੍ਹਾ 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 ਹੁਣ ਹੁਣ ਥੋੜ੍ਹਾ ਜਿਹਾ ਮਤਲਬ ਮੇਰਾ ਵਿਸ਼ਵਾਸ ਰੱਬ ਵੱਲ ਜ਼ਿਆਦਾ ਹੋ ਰਿਹਾ, ਮੇਬੀ ਕਿਉਂਕਿ ਜਦੋਂ ਦਾ ਮੇਰੇ ਮੇਰੇ ਘਰੇ ਡਾਟਰ ਹੋਈ ਹੈ, ਮੇਰੇ 'ਤੇ ਜ਼ਿੰਮੇਵਾਰੀਆਂ ਵਧੀਆਂ ਨੇ, ਤਾਂ ਮਤਲਬ ਮੈਂ ਆਪਣਾ ਜਿਹੜਾ ਖਲਾਰਾ ਆਪਦੀ ਜ਼ਿੰਦਗੀ ਦਾ ਉਹ ਸਮੇਟ ਰਿਹਾ। ਅਤੇ ਸਮੇਟਣ ਲਈ ਤੁਹਾਨੂੰ ਇੱਕ ਇਕਾਗਰ ਕਰਨ ਲਈ ਇੱਕ ਥਾਂ ਚਾਹੀਦੀ ਹੁੰਦੀ ਹੈ ਨਾ, ਸੈਂਟਰ, ਉਹ ਮਤਲਬ ਮੇਰੀ ਡਾਟਰ ਹੈ। ਅਤੇ ਉਹ ਮਤਲਬ ਰੱਬ ਜਾਂ ਬਲੀਫ ਜਾਂ ਇੱਕ ਪ੍ਰੋਟੋਕੋਲ ਹੈ ਜਿਹੜਾ, ਉਹ ਮੈਨੂੰ ਥੋੜ੍ਹਾ ਜਿਹਾ ਨਾ ਉਹ ਮੇਰੀ ਜਿਹੜੀ ਅਸ਼ਾਂਤੀ ਨੂੰ ਸ਼ਾਂਤ ਕਰਦਾ ਜੀ।
ਹੂੰ ਹੂੰ
ਪਰ ਕੰਮ ਕਰਨ ਦਾ ਤਾਂ ਜਿਹੜੀ ਮੇਰੀ ਫਾਇਰ ਹੈ ਉਹ ਇਹੀ ਹੈ ਕਿ ਕਿਤੇ ਨਾ ਕਿਤੇ ਕੁਛ ਇਨਕੰਪਲੀਟ ਰਹਿ ਜਾਣਾ।
ਕਿਹੋ ਜਿਹੇ ਧਾਰਮਿਕ ਹੋ ਤੁਸੀਂ, ਕਿਹੋ ਜਿਹੇ ਅਧਿਆਤਮਿਕ ਹੋ?
ਪੜ੍ਹਦਾ ਤਾਂ ਭਾਜੀ ਮੈਂ, ਬੜੀ ਵੈਸੇ ਇੰਟਰਸਟਿੰਗ ਗੱਲ ਹੈ, ਮੈਂ ਹੁਣੇ ਇੱਕਦਮ ਦੇਖਿਆ ਕਿ ਪੜ੍ਹਦਾ ਤਾਂ ਮੈਂ ਜ਼ਿਆਦਾਤਰ ਚੀਜ਼ਾਂ ਪ੍ਰੈਕਟੀਕਲ ਆ ਜੀ। ਫੋਰ ਐਗਜ਼ਾਮਪਲਸ ਮੈਂ ਜੋਰਡਨ ਪੀਟਰਸਨ ਬਹੁਤ ਪੜ੍ਹਦਾ ਜੀ, ਉਹ ਸਾਈਕੋਲੋਜਿਸਟ ਨੇ, ਅਤੇ ਮੋਸਟਲੀ ਜੋ ਮੇਰੇ ਜੋ ਮੈਂ ਪੜ੍ਹਦਾ ਉਹ ਜੀਵਨੀਆਂ ਹੁੰਦੀਆਂ।
ਸਾਈਕੋਲੋਜੀ 'ਚ ਬਹੁਤ ਇੰਟਰਸਟ ਆ ਤੁਹਾਡਾ?
ਹਾਂਜੀ, ਹਾਂਜੀ।
ਫਿਰ ਫਰਾਇਡ, ਯੁੰਗ ਵਗੈਰਾ ਨੂੰ ਪੜ੍ਹਿਆ?
ਹੂੰ ਹਾਂਜੀ ਹਾਂਜੀ ਸਿਗਮੰਡ ਫਰੋਇਡ ਵੀ ਮੈਂ ਪੜ੍ਹਦਾ ਜੀ, ਹਾਂਜੀ।
ਸ਼ੁਰੂ 'ਚ ਹੀ ਪੜ੍ਹਿਆ ਸੀ?
ਹਾਂਜੀ।
ਕਿਉਂਕਿ ਪਿਤਾਮਾ ਤਾਂ ਉਹੀ ਨੇ ਸਾਰੀ।
ਹਾਂਜੀ। ਮੈਨੂੰ ਇਹ ਵੀ ਗੱਲ ਬੜੀ ਕਮਾਲ ਦੀ ਲੱਗਦੀ ਹੈ ਕਿ ਤੁਸੀਂ ਕਈ ਵਾਰੀ ਕਈ ਸੂਡੋ ਇੰਟੈਲੈਕਚੁਅਲ ਬੰਦਿਆਂ ਨੂੰ ਜਦੋਂ ਐਕਸਪੀਰੀਅੰਸ ਕਰਦੇ ਹੋ, ਉਹਨਾਂ ਨੇ ਅੱਧੀ ਕੁ ਗੱਲ ਉਹਦੀ ਚੱਕੀ ਹੁੰਦੀ, ਅੱਧੀ ਉਹਨਾਂ ਦੀ, ਤਾਂ ਉਹਨਾਂ ਦਾ ਫੰਡਾ ਕਲੀਅਰ ਨਹੀਂ ਹੁੰਦਾ।
ਦੋ
ਮੈਨੂੰ ਐਵੇਂ ਲੱਗਦਾ ਭਾਜੀ ਸਾਈਕੋਲੋਜੀ ਥੋੜ੍ਹੀ ਜਿਹੀ ਤੁਸੀਂ ਪੜ੍ਹਦੇ ਹੋ ਨਾ ਜੀ, ਤਾਂ ਵੈਸੇ ਤਾਂ ਭਾਜੀ ਦੇਖੋ ਇਹ ਨਾ ਇੱਕ ਮਤਲਬ ਬਲੈਂਕਟ ਸਟੇਟਮੈਂਟ ਹੈ, ਪਰ ਇਹ ਟਰੂ ਹੈ ਕਿ ਗੁਰਬਾਣੀ ਵਿੱਚ ਬਹੁਤ ਆਨਸਰਸ ਪਏ ਨੇ, ਪਰ ਆਪਣੀ ਨਾ ਤੁਸੀਂ ਲਾ ਲਓ ਜਿਹੜੀ ਅੱਜ ਕੱਲ੍ਹ ਦੀ ਜਨਰੇਸ਼ਨ ਆ, ਉਹ ਪਹਿਲਾਂ ਅੰਗਰੇਜ਼ੀ ਵੱਲ ਜਾਂਦੀ ਆ, ਉਹ ਸਾਰਾ ਐਕਸਪੀਰੀਅੰਸ ਕਰਦੀ ਆ, ਫਿਰ ਉਹ ਪੰਜਾਬੀ ਵੱਲ ਮੁੜਦੀ ਆ। ਤਾਂ ਜਦੋਂ ਜੋਰਡਨ ਪੀਟਰਸਨ ਦੀਆਂ ਚਾਰ ਕਿਤਾ ਚਾਰ ਕਿਤਾਬਾਂ ਦਾ ਚਲੋ ਜ਼ਿਆਦਾ ਕਹਿ ਤੀਆਂ, ਉਹਨਾਂ ਦੀਆਂ ਕਿਤਾਬਾਂ ਸਿਰਫ ਕਿਤਾਬਾਂ ਨਹੀਂ ਹੁੰਦੀਆਂ, ਉਹ ਸਿਲੇਬਸ ਹੁੰਦੇ ਨੇ, ਉਹਨੂੰ you actually have to study them. ਪਰ ਜਦੋਂ ਉਹੋ ਜਿਹੇ ਦੋ ਡੀਪ ਚੈਪਟਰਸ ਪੜ੍ਹ ਲੈਂਦੇ ਹੋ ਨਾ ਤੁਸੀਂ, ਫਿਰ ਮੰਨ ਲਓ ਮੰਮੀ ਕੋਲੇ ਬਹਿ ਕੇ ਉਹ ਗੱਲ ਕਰਦੇ ਹੋ ਅਤੇ ਮੰਮੀ ਕਹਿੰਦੇ ਨੇ ਹਾਂ ਅਤੇ ਗੁਰਬਾਣੀ ਵਿੱਚ ਇਹ ਗੱਲ ਐਵੇਂ ਲਿਖੀ ਹੋਈ ਆ, ਤਾਂ ਫਿਰ ਤੁਹਾਨੂੰ ਲੱਗਦਾ ਆਪਣਾ ਕਲਚਰ ਸੱਚੀ ਬਹੁਤ ਜ਼ਿਆਦਾ ਰਿਚ ਹੈ।
ਗੁਰਬਾਣੀ 'ਚ ਵੀ, ਗੀਤਾ 'ਚ ਵੀ, ਸਾਡੇ ਵੇਦਾਂ 'ਚ ਬਹੁਤ ਸਾਰਾ ਕੁਝ ਜਿਵੇਂ ਜੋ ਦੁਨੀਆ 'ਚ ਕਿਹਾ ਜਾ ਰਿਹਾ ਹੈਗਾ, ਉਹ ਬਹੁਤ ਸਾਰਾ ਉਹਦੇ 'ਚ ਦਰਜ ਹੈਗਾ।
ਹੂੰ ਉਹਦੇ ਵਿੱਚ ਵੀ, ਹਾਂਜੀ। ਹੂੰ ਹੂੰ ਅਤੇ ਫਿਰ ਉੱਥੋਂ ਹੀ ਸਮਝ ਆਉਂਦੀ ਹੈ ਕਿ ਜਿਹੜੀ ਗਰੀਕ ਅਤੇ ਇੰਡੀਅਨ ਜਿਹੜਾ ਲਿਟਰੇਚਰ ਆਇਆ, ਜਿਹੜੀ ਫਿਲੋਸਫੀ ਆ, ਉਹ ਪੈਰਲਲ ਹੀ ਆਉਣੀ ਸ਼ੁਰੂ ਹੋਈ ਹੈ। ਸੋ ਹੁਣ ਤਾਂ ਕਰਕੇ ਮੈਂ ਜਿਹੜੀ ਗੱਲ 'ਚ ਪਹਿਲਾਂ ਹੋਇਆ ਸੀ ਕਿ ਈਵਨ ਦੋ ਮੈਂ ਸ਼ੁਰੂਆਤ ਉੱਥੋਂ ਕੀਤੀ ਸੀ, ਹੁਣ ਮੈਂ ਥੋੜ੍ਹਾ ਜਿਹਾ ਮਤਲਬ ਆਪਣੇ ਤੁਸੀਂ ਕਹਿ ਸਕਦੇ ਹੋ ਇੰਡੀਅਨ ਜਾਂ ਪੰਜਾਬੀ ਜਿਹੜਾ ਸਾਡਾ ਕੋਰ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਜਾਂ ਗੀਤਾ, ਹੁਣ ਮੈਂ ਥੋੜ੍ਹਾ ਜਿਹਾ ਉੱਥੋਂ ਇੰਸਪੀਰੇਸ਼ਨ ਲੈਂਦਾ।
ਤੁਹਾਨੂੰ ਪਤਾ ਨਾ ਬਹੁਤ ਸਾਰਾ ਕੁਝ ਸਮਕਾਲੀ ਹੈ, ਜਦੋਂ ਗੁਰੂ ਨਾਨਕ ਸਾਹਿਬ ਇੱਧਰ ਨੇ, ਉੱਧਰ ਸਕਰਾ, ਬਹੁਤ ਸਾਰਾ ਦੁਨੀਆ ਦੇ ਉੱਤੇ ਜੋ ਤੁਸੀਂ ਦੇਖਦੇ ਹੋ ਬੜੇ ਸਮਕਾਲੀ ਲੋਕ ਨੇ।
ਪੈਰਲਲ, ਹਾਂਜੀ ਹਾਂਜੀ। ਡੈਡ ਇਹ ਗੱਲ ਬਾਰੇ ਬਹੁਤ ਦੱਸਦੇ ਨੇ ਜੀ।
ਫਿਰ ਤੁਸੀਂ ਜਿਹੜੀ ਇੰਡੀਅਨ ਐਜੂਕੇਸ਼ਨ ਸਿਸਟਮ ਮੈਕਲ ਮੈਕਲਵੀ ਨੇ ਜਿੰਨਾ ਬਣਾਇਆ ਜਿਹੜਾ ਹੈਗਾ, ਚੌਦਾਂ ਸੌ ਉਣਹੱਤਰ 'ਚ ਗੁਰੂ ਨਾਨਕ ਜੀ ਜੋਤੀ ਜੋਤ ਸਮਾ ਰਹੇ ਨੇ, ਉਹ ਉਸ ਦੌਰ 'ਚ ਜਵਾਨ ਹੋ ਰਿਹਾ, ਪੈਦਾ ਹੋ ਕੇ ਮਤਲਬ ਜਵਾਨ ਹੋ ਰਿਹਾ, ਅਤੇ ਉਹ ਦੁਨੀਆ ਦੀ ਸਭ ਤੋਂ ਇੱਕ ਬੈਸਟ ਕਿਤਾਬ ਦਾ ਪ੍ਰਿੰਸ ਜਿਹੜੀ ਹੈਗੀ ਉਹ ਲਿਖਦਾ ਹੈਗਾ ਰਾਜ ਬਾਰੇ, ਸਟੇਟ ਕੀ ਹੁੰਦੀ ਹੈਗੀ।
ਇਸ ਤੋਂ ਬਾਅਦ ਆਈ ਹੈ ਰਿਪਬਲਿਕ ਮੇਰੇ ਖਿਆਲ ਨਾਲ, ਰਿਪਬਲਿਕ ਰਿਪਬਲਿਕ ਹੈ ਬੁੱਕ ਜਿਹੜੀ ਪਲੈਟੋ ਨੇ ਲਿਖੀ ਹੈ ਫਿਰ ਬਾਅਦ 'ਚ ਮੇਰੇ ਖਿਆਲ ਨਾਲ, ਹੈ ਨਾ?
ਹਾਂ ਹਾਂ, ਅਰਸਤੂ, ਹਾਂ ਹਾਂ ਹਾਂ, ਮਤਲਬ
ਫਿਰ ਪਲੈਟੋ ਨੇ ਰਿਪਬਲਿਕ, ਮੈਂ ਹੋ ਸਕਦਾ ਮੈਂ ਗਲਤ ਹੋਵਾਂ।
ਹੂੰ ਹੂੰ ਤਾਂ ਦੁਨੀਆ 'ਚ ਜਿਹੜੀ ਆਪਾਂ ਥੋਟ ਦੀ ਗੱਲ ਕਰਦੇ ਆਂਗੇ, ਬੜੇ ਲੈਵਲ 'ਤੇ ਬੜੀਆਂ ਗੱਲਾਂ ਚਾਹੇ ਕਿਸੇ ਨੂੰ ਮਿਲੇ ਨਹੀਂ ਲੋਕ, ਪੈਰਲਲ ਚੱਲ ਰਹੀਆਂ ਸੀ ਐਕਸਪੀਰੀਅੰਸ 'ਚ ਵੀ।
ਹਾਂਜੀ।
ਬੜੇ ਲੋਕ ਮਿਲਦੇ ਵੀ ਰਹੇ ਸ਼ਾਇਦ ਇਸ ਕਰਕੇ ਪੈਰਲਲ, ਬੜੇ ਲੋਕ ਜਾਣ ਰਹੇ ਹੋਣਗੇ ਤਾਂ ਵੀ ਪੈਰਲਲ ਚੱਲ ਰਹੀਆਂ ਸੀ। ਸੇਮ ਤਰ੍ਹਾਂ ਦੀਆਂ ਕਨਵਰਸੇਸ਼ਨ, ਸੇਮ ਤਰ੍ਹਾਂ ਦੀਆਂ, ਜਿਵੇਂ ਸ਼ੰਕਰਾਚਾਰੀਆ ਦਾ ਉਹ ਵਿਚਾਰ, ਦੋ ਜੋ ਵਿਚਾਰ ਨੇ।
ਹੂੰ
ਅੱਜ ਜਦੋਂ ਸਾਇੰਸ ਦੇ ਅੰਦਰ ਅਸੀਂ ਜਾ ਕੇ ਅਲਟੀਮੇਟ ਕਹਿੰਦੇ ਆਂਗੇ ਕਿ ਸਿਫਰ ਤੇ ਇੱਕ ਬਿੰਦੂ ਦੇ ਉੱਤੇ ਸਾਰਾ ਕੁਝ ਖੜ੍ਹ ਜਾਂਦਾ, ਉਹਨਾਂ ਵਿਚਾਰਾਂ ਦੇ ਅੰਦਰ ਵੀ ਚੀਜ਼ਾਂ ਜਦੋਂ ਤੁਸੀਂ ਪੜ੍ਹਦੇ ਹੋ ਪਈਆਂ ਨੇਗੀਆਂ। ਤਾਂ ਤੁਸੀਂ ਕਹੇ, ਮੈਂ ਜਿਹੜੀ ਸਵਾਲ ਦੇ ਉੱਤੇ ਆਉਣਾ, ਤੁਸੀਂ ਕਿਹੋ ਜਿਹੇ ਅਧਿਆਤਮਿਕ ਦਾ ਮਤਲਬ ਤੁਸੀਂ ਕੋਈ ਰਿਲੀਜੀਅਸ ਪ੍ਰੈਕਟਿਸ ਕਰਦੇ ਹੋ ਤੁਸੀਂ? ਰਿਲੀਜਨ ਨੂੰ ਪ੍ਰੈਕਟਿਸ ਕਿਵੇਂ ਕਰਦੇ ਹੋ ਤੁਸੀਂ, ਜਾਂ ਜਾਂ ਉਹੀ ਹੈ ਕਿ ਹਾਂ ਕਿਸੇ ਥਾਟ ਦੇ ਨਾਲ?
ਨਹੀਂ, ਰਿਲੀਜੀਅਸ ਰਿਲੀਜਨ ਨੂੰ ਤਾਂ ਭਾਜੀ ਮੈਨੂੰ ਲੱਗਦਾ ਭਾਜੀ ਮੈਂ ਰਿਲੀਜਨ ਪ੍ਰੈਕਟਿਸ ਕਰਨ ਤੋਂ ਤਾਂ ਮੇਰਾ ਨਾ ਮੈਨੂੰ ਬਹੁਤ ਮੈਂ ਲੱਕੀ ਕਹਿ ਸਕਦੇ ਹੋ ਤੁਸੀਂ ਕਿ ਮੈਂ ਮੇਰੇ ਮੋਮ ਸਿੱਖ ਨੇ, ਮੇਰੇ ਡੈਡੀ ਹਿੰਦੂ ਨੇ, ਤਾਂ ਮੈਨੂੰ ਦੋਨੋਂ ਕਲਚਰਸ ਦੀਆਂ ਨਾ ਚੀਜ਼ਾਂ ਮਿਲੀਆਂ ਨੇ ਵਿਰਸੇ ਦੇ ਵਿੱਚ। ਈਵਨ ਦੋ ਮੋਸਟਲੀ ਮੇਰਾ ਜਿਹੜਾ ਤੁਸੀਂ ਕਹਿ ਸਕਦੇ ਹੋ ਮੈਂ ਮੇਰੀ ਗਰੂਮਿੰਗ ਹੈ ਉਹ ਐਜ਼ ਅ ਸਿੱਖ ਹੋਈ ਆ। ਆਮ ਸਿੱਖ ਬਾਏ ਬਲੀਫ ਕਿ ਮੈਂ ਪਹਿਲੀ ਗੁਰੂ ਘਰ ਹੀ ਜਾਣਾ ਸ਼ੁਰੂ ਕੀਤਾ। ਮੇਰਾ ਜਿਹੜਾ ਰੱਬ ਨਾਲ ਐਨਕਾਊਂਟਰ ਹੈ, ਮੇਰਾ ਰੱਬ ਹੈ ਜਿਹੜਾ, ਉਹ ਗੁਰੂ ਘਰ ਦੇ ਵਿੱਚ ਹੀ ਮੈਨੂੰ ਮਿਲਿਆ। ਤਾਂ ਜਿਹੜੀ ਮੈਂ ਗੱਲ ਕੀਤੀ, ਮੇਰਾ ਡਾਇਲੋਗ ਗੁਰੂ ਘਰ ਦੇ ਵਿੱਚ ਹੀ ਰਿਹਾ। ਇਵੈਂਚੁਅਲੀ ਜਦੋਂ ਮੈਂ ਵੱਡਾ ਹੋਇਆ ਉਦੋਂ ਮੈਨੂੰ ਇਹ ਚੀਜ਼ ਜਚਾਈ ਗਈ ਕਿ ਇਹ ਤੇਰਾ ਰੱਬ ਨਹੀਂ ਹੈ ਭਾਈ, ਤੇਰਾ ਰੱਬ ਨਾ ਮੰਦਿਰ ਦੇ ਵਿੱਚ ਹੈ। ਉਹ ਭਾਵੇਂ ਸਟਲ ਹਿੰਟਸ ਦੇ ਵਿੱਚ ਸੀ, ਪਰ ਉਹ ਜਿਹੜੀ ਡਿਸਕ੍ਰਿਮੀਨੇਸ਼ਨ ਮੈਂ ਬਾਅਦ ਦੇ ਵਿੱਚ ਮਹਿਸੂਸ ਕੀਤੀ ਆ। ਪਰ ਮੇਰਾ ਤੁਸੀਂ ਇਹ ਕਹਿ ਸਕਦੇ ਹੋ ਕਿ ਕਿਉਂਕਿ ਪਾਪਾ ਤੋਂ ਮੈਨੂੰ ਹਿੰਦੂਇਜ਼ਮ ਦਾ ਉਹ ਮਿਲਿਆ ਬਲੀਫ ਸਿਸਟਮ, ਅਤੇ ਉਹ ਪਾਪਾ ਦੇ ਬਲੀਫ ਸਿਸਟਮ ਤੋਂ ਮੈਨੂੰ ਇਹ ਮਿਲਿਆ ਕਿ ਜੇ ਰਾਮਚੰਦਰ ਜੀ ਬਨਵਾਸ 'ਤੇ ਗਏ ਤਾਂ ਹੀ ਉਹ ਰੱਬ ਬਣੇ, ਨਹੀਂ ਤਾਂ ਉਹਨਾਂ ਨੇ ਤਾਂ ਇੱਕ ਰਾਜਾ ਹੋਣਾ ਸੀ।
ਹੂੰ ਹੂੰ ਹੂੰ
ਅਤੇ ਜੇ ਉਹ ਗਏ ਤਾਂ ਉਹਨਾਂ ਨੂੰ ਫਿਰ ਲਕਸ਼ਮਣ, ਆਪਾਂ ਨੂੰ ਲਕਸ਼ਮਣ ਵਰਗਾ ਭਰਾ ਸਾਰਿਆਂ ਨੂੰ ਚਾਹੀਦਾ, ਪਰ ਰਾਮਚੰਦਰ ਜੀ ਵਰਗਾ ਭਰਾ ਕੋਈ ਬਣਨਾ ਨਹੀਂ ਚਾਹੁੰਦਾ। ਅਤੇ ਉਹਨਾਂ ਦੇ ਉਹ ਸੈਕਰੀਫਾਈਸ ਦੇ ਕਰਕੇ ਹੀ ਜਦੋਂ ਵਾਪਸ ਆਏ ਅਤੇ ਉਹਨਾਂ ਦੀਆਂ ਜਿਹੜੀਆਂ ਖੜਾਵਾਂ ਪਈਆਂ ਸੀਗੀਆਂ ਉੱਥੇ ਉਹ ਰਾਜ ਕਰ ਰਹੀਆਂ ਸੀ।
ਹੂੰ ਹੂੰ
ਅਤੇ ਸਿੱਖੀਜ਼ਮ 'ਚ ਮੈਨੂੰ ਇਹ ਮਿਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਪੂਰੇ ਦਾ ਪੂਰਾ ਪਰਿਵਾਰ ਆਪਣਾ, ਸੋ ਕਨਸੈਪਟ ਤਾਂ ਉਹੀ ਹੈ ਨਾ ਭਾਜੀ।
ਪਰਿਵਾਰ ਬਾਹਰ
ਅਤੇ ਮੈਨੂੰ ਇਹ ਸਮਝਣ ਲਈ ਦੋ ਕਹਾਣੀਆਂ ਮਿਲ ਗਈਆਂ।
ਸਾਰੇ ਕਿਤੇ ਬਹੁਤ ਸਾਰੀਆਂ ਥਾਵਾਂ ਤੇ ਬੁੱਧ ਦੇਖੋ ਪੂਰਾ ਆਪਦਾ ਛੱਡਦਾ, ਪੂਰਾ ਚੱਲਦਾ ਭਲਦਾ ਰਾਜ ਭਾਗ ਛੱਡ ਕੇ।
ਹੂੰ ਹਾਂਜੀ। ਸੋ ਮੈਨੂੰ ਮੈਂ ਇਸ ਚੀਜ਼ ਨੂੰ ਲੋਕ ਮੈਂ ਅੱਧਾ ਅੱਧਾ ਨਹੀਂ ਮੰਨਦਾ, ਮੈਂ ਤਾਂ ਦੋ ਪੂਰੇ ਮੰਨਦਾ ਕਿ ਮੇਰੇ ਕੋਲ ਹਰ ਲੈਸਨ ਸਮਝਣ ਦੇ ਲਈ ਮੇਰੇ ਕੋਲ ਦੋ ਐਗਜ਼ਾਮਪਲਸ ਨੇ।
ਹੂੰ ਹੂੰ
ਸੋ ਜਿਹੜਾ ਤੂੰ ਬਲੀਫ ਤਾਂ ਮੇਰਾ ਬਹੁਤ ਉਹ ਹੈ ਅਤੇ ਐਂਡ it's very Liberal, ਕਿਉਂਕਿ my mother respects my dad's culture and my father respects my mother's culture.
ਹੂੰ ਹੂੰ
ਅਤੇ ਇਸ ਦੇ ਵਿੱਚ ਗੁਨੀਤ ਦੀ ਵੀ ਮੈਂ ਸੇ ਹਾਂਜੀ ਹੂੰ ਅਤੇ ਗੁਨੀਤ ਭਾਜੀ ਸ਼ੀ ਮੇਕ ਸ਼ੋਰ ਕਿ ਜੇ ਕੋਈ ਸਾਡੇ ਕਲਚਰ ਦੀ ਮੰਨ ਲਓ ਕੋਈ ਹਿੰਦੂ ਰਿਲੀਜਨ ਵਾਈਜ਼ ਉਹ ਪਾਪਾ ਨੂੰ ਪੁੱਛੂ, ਕਿਉਂਕਿ ਮੈਨੂੰ ਤਾਂ ਪਤਾ ਨਹੀਂ ਹੁੰਦਾ, ਉਹ ਪਾਪਾ ਨੂੰ ਪੁੱਛਦੀ ਆ ਕਿ ਪਾਪਾ ਇਹ ਚੀਜ਼ ਐਵੇਂ ਕਰਨੀ ਹੈ, ਤਾਂ ਉਹ ਮੇਕ ਸ਼ੋਰ ਕਰਦੀ ਹੈ ਕੱਲ੍ਹ ਨੂੰ ਉਹ ਚੀਜ਼ਾਂ ਵੀ ਸਾਰੀਆਂ ਮਤਲਬ ਉਹ ਉਹ ਰਿਚੁਅਲਸ ਸਾਰੇ ਨਿਭਾਵੇ।
ਸੇਮ ਸੇਮ ਮੈਂ ਕਿਹਾ ਤੁਹਾਡੇ ਤੁਹਾਡੀ ਮੈਰਿਜ 'ਚ ਵੀ ਇਹੀ ਹੈ ਕੋਈ ਰਸਮ ਆ? ਹੂੰ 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 ਉਹ ਜੰਮੇ ਪਲੇ ਉੱਥੇ ਹੀ ਨੇ?
ਹਾਂਜੀ ਭਾਜੀ, ਹਾਂਜੀ, born and raised in Canada ਜੀ।
ਕੀ ਫਰਕ ਹੁੰਦਾ ਉੱਥੇ ਜੰਮਣ ਦਾ ਤੇ ਇੱਥੇ? ਕਿਉਂਕਿ ਤੁਸੀਂ ਮਹਿਸੂਸ ਕਰ ਰਹੇ ਹੋਵੋਗੇ
ਇੱਕ ਇੱਕ ਬੇਸਿਕ ਜਿਹਾ ਫੰਡਾ ਹੈ ਭਾਜੀ।
ਉਹਨਾਂ 'ਚ ਇਨੋਸੈਂਸ ਜ਼ਿਆਦਾ ਕਹਿੰਦੇ, ਆਪਣੇ ਜ਼ਿਆਦਾ ਬੰਦੇ ਚਲਾਕ ਹੋ ਜਾਂਦੇ ਨੇ ਉਰੇ, ਉਰੇ ਐਕਸਪੋਜ਼ਰ ਜ਼ਿਆਦਾ ਨਾ, ਉੱਥੇ ਇੰਨਾ ਹੈ ਨਹੀਂ।
ਨਹੀਂ ਦੇਖੋ ਭਾਜੀ, ਇਨੋਸੈਂਟ ਬੰਦਾ ਕਿਤੇ ਵੀ ਹੋ ਸਕਦਾ, ਤੇਜ਼ ਵੀ ਬੰਦਾ ਕਿਤੇ ਵੀ ਹੋ ਸਕਦਾ।
ਤੁਸੀਂ ਜ਼ਿਆਦਾ ਹੋਗੇ ਜਾਂ ਉਹ ਨੇ?
ਉਹੀ ਹੈ ਜੀ ਇਨੋਸੈਂਟ ਜੀ, ਉਹ ਤਾਂ ਰਾਣੀ ਹੈ ਘਰ ਦੀ, ਉਹੀ ਇਨੋਸੈਂਟ ਹੈ ਜੀ। ਅਤੇ ਬੰਦੇ ਮੈਨੂੰ ਲੱਗਦਾ ਇਨੋਸੈਂਟ ਨਹੀਂ ਹੋ ਚਾਹੀਦੇ ਭਾਜੀ।
ਹੂੰ ਕੀ ਫਰਕ ਹੁੰਦਾ? ਮੈਂ ਪੁੱਛ ਰਿਹਾ ਸੀ ਉੱਥੋਂ ਤੇ ਇੱਥੇ ਵਿੱਚ, ਉੱਥੋਂ ਦੇ ਜੰਮੇ ਪਲੇ ਤੇ ਇੱਥੋਂ ਦੇ ਜੰਮੇ ਪਲੇ 'ਚ ਕੀ ਫਰਕ ਆ? ਕਿਉਂਕਿ ਤੁਸੀਂ ਤਾਂ ਡੇ ਟੂ ਡੇ ਪ੍ਰੈਕਟਿਸ ਕਰ ਰਹੇ ਹੋ ਨਾ।
ਭਾਜੀ ਉਹੀ ਉਹੀ ਫਰਕ ਹੈ, ਉਹੀ ਫਰਕ ਹੈ ਜਿਹੜਾ ਮੰਨ ਲਓ ਇੱਕ ਪਿੰਡ ਦੇ ਜਵਾਕ ਦਾ ਤੇ ਇੱਕ ਚਾਰ ਪੰਜ ਸੈਕਟਰ ਵਾਲੇ ਜਵਾਕ ਦਾ ਫਰਕ ਹੈ। ਕਿਉਂਕਿ ਤੁਹਾਡੇ ਬ੍ਰੇਨ ਨੇ ਤਾਂ ਉਵੇਂ ਫੰਕਸ਼ਨ ਕਰਨਾ, ਤੁਸੀਂ ਪ੍ਰੋਬਲਮ ਦੇਖਣੀ ਹੈ ਤੇ ਉਹ ਪ੍ਰੋਬਲਮ ਨੂੰ ਸੋਲਵ ਕਰਨਾ। ਬ੍ਰੇਨ ਦਾ ਕੰਮ ਤਾਂ ਇਹੀ ਹੈ ਨਾ ਜੀ ਕਿ ਮੈਨੂੰ ਆਹ ਚੀਜ਼ ਆ ਗਲਤ ਲੱਗੀ, ਉਹਨੂੰ ਮੈਂ ਸਹੀ ਕਰਦਾ। ਪਰ ਹੁਣ ਕਿਤੇ ਪ੍ਰੋਬਲਮਾਂ ਅੱਡ ਨੇ, ਕਿਤੇ ਪ੍ਰੋਬਲਮਾਂ ਅੱਡ ਨੇ, ਸਮਝਦੇ ਹੋ? ਤਾਂ ਜਿਵੇਂ ਇੰਡੀਆ ਦੇ ਦੇ ਵਿੱਚ ਜਿਹੜਾ ਆਪਣਾ ਕਲਚਰ ਹੈ, ਉਹਦੇ ਵਿੱਚ ਕਈ ਚੀਜ਼ਾਂ ਆਪਾਂ ਇਸ ਕਰਕੇ ਕੀਤੀਆਂ ਨੇ ਕਿਉਂਕਿ ਇੰਡੀਆ ਦੇ ਹਾਲਾਤ ਇਹੋ ਜਿਹੇ ਸੀਗੇ ਤੇ ਆਪਾਂ ਨੂੰ ਉਵੇਂ ਬਣਨਾ ਪੈਣਾ ਸੀ। ਫੋਰ ਐਗਜ਼ਾਮਪਲ, ਇੰਡੀਆ ਦੇ ਵਿੱਚ ਜੇ ਤੁਹਾਨੂੰ ਸਕੂਲ 'ਚ ਬੁਲੀ ਕੀਤਾ ਜਾਂਦਾ, ਤੁਸੀਂ ਸ਼ਿਕਾਇਤ ਲਾਓਗੇ ਤਾਂ ਤੁਸੀਂ ਹੋਰ ਬੁਲੀ ਹੋਵੋਗੇ,
ਹੂੰ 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 ਉਹਦੇ ਰਾਹ ਹੋਰ ਲੱਭਣੇ ਪੈਂਦੇ।
ਉਹਦੇ ਰਾਹ ਹੋਰ ਲੱਭਣੇ। ਕੈਨੇਡਾ ਦੇ ਵਿੱਚ ਤੁਸੀਂ ਸ਼ਿਕਾਇਤ ਲਾਓਗੇ, ਤੁਹਾਨੂੰ ਟੀਚਰ ਨੂੰ ਦੱਸਣਾ ਚਾਹੀਦਾ। ਸੋ ਹੁਣ ਜਦ ਕਿ ਪ੍ਰੋਬਲਮ ਸੇਮ ਹੈ, ਪਰ ਉਹਦੇ ਕੰਮ ਕਰਨ ਦੇ ਤਰੀਕੇ ਦੋ ਅੱਡ ਨੇ। ਸੋ ਕਲਚਰਲ ਡਿਫਰੈਂਸ ਹੈ ਨਾ ਜੀ ਇਹ ਜਿਹੜਾ, ਇਹ ਬਹੁਤ ਵੱਡਾ। ਮੈਨੂੰ ਐਵੇਂ ਲੱਗਦਾ ਕਿ ਜਿਹੜਾ ਕੈਨੇਡਾ ਦੇ ਵਿੱਚ ਨਾ ਕਿ ਇਹ ਗੱਲ ਹੈ ਕਿ ਯਾਰ ਐ ਨਹੀਂ ਹੋਣਾ ਚਾਹੀਦਾ। ਉਹ ਇਸ ਕਰਕੇ ਕਿਉਂਕਿ ਉਹ ਹੋਰ ਸੁਸਾਇਟੀ 'ਚ ਰਹਿੰਦੇ ਨੇ ਜਿੱਥੇ ਜੋ ਗਲਤ ਹੈ ਉਹਨੂੰ ਸਾਰੇ ਗਲਤ ਹੀ ਕਹਿੰਦੇ ਨੇ। ਆਪਾਂ ਵੀ ਜਦੋਂ ਕੈਨੇਡਾ ਜਾਂਦੇ ਹਾਂ, ਆਪਾਂ ਡਸਟਬਿਨ ਦੇ ਵਿੱਚ ਹੀ ਕਵਰ ਸਿੱਟਦੇ ਹਾਂ, ਉਹੀ ਬੰਦਾ ਇੱਧਰ ਆ ਸ਼ੀਸ਼ਾ ਕਰਕੇ ਐਂ ਮਾਰਦਾ ਬੋਤਲ ਬਾਹਰ।
ਹੂੰ ਹੂੰ
ਸੋ ਉੱਥੇ ਸਾਰੇ ਕਿਉਂਕਿ ਇੱਕ ਤਰੀਕੇ, ਇੱਕ ਪ੍ਰੋਟੋਕੋਲ, ਇੱਕ ਸਿਸਟਮ ਦੇ ਵਿੱਚ ਰਹਿੰਦੇ ਨੇ, ਤਾਂ ਉਹ ਸਿਸਟਮ ਦੇ ਹਿਸਾਬ ਨਾਲ ਹੀ ਉਹ ਬਿਹੇਵ ਕਰਦੇ ਨੇ। ਆਪਣਾ ਉਹ ਸਿਸਟਮ ਹੀ ਹੋਰ ਹੈ, ਤਾਂ ਉਹ ਜਿਹੜਾ ਅੰਡਰਸਟੈਂਡਿੰਗ ਨਾ ਹੋਣੀ ਦੂਜੇ ਦੇ ਸਿਸਟਮ ਦੀ ਨਾ, ਉਹ ਪ੍ਰੋਬਲਮ ਹੈ।
ਹੂੰ
ਉਹ ਪ੍ਰੋਬਲਮ ਭਾਵੇਂ ਉੱਧਰਲਿਆਂ ਦੀ ਇੱਧਰਲਿਆਂ ਨਾਲ ਲਾ ਲਓ ਜਾਂ ਇੱਧਰਲਿਆਂ ਦੀ ਉੱਧਰਲਿਆਂ ਨਾਲ ਲਾ ਲਓ। ਸੋ ਕਲਚਰਲ ਡਿਫਰੈਂਸਿਸ ਹੈ ਜਿਹੜਾ ਇੱਕ ਦੂਜੇ ਨੂੰ, ਇੱਕ ਤਾਂ ਹੁੰਦੀ ਬੋਲ ਕੇ ਗੱਲ ਕਹਿਣੀ, ਇੱਕ ਹੋਣੀ ਹੈ ਬਿਨਾਂ ਬੋਲੇ ਦੀ ਭਾਸ਼ਾ। ਸਮਝਦੇ ਹੋ ਮੇਰੀ ਗੱਲ ਨੂੰ? ਬਿਹੇਵੀਅਰਲ ਪੈਟਰਨ ਨਹੀਂ ਉਹ ਆਪਾਂ ਸਮਝ ਪਾਉਂਦੇ ਦੂਜੇ ਦਾ। ਉਵੇਂ ਵੀ ਮੈਂ ਥੋੜ੍ਹਾ ਜਿਹਾ ਤਾਂ ਸਮਝ ਪਾਉਣਾ ਥੋੜ੍ਹਾ ਜਿਹਾ, ਕਿਉਂਕਿ ਮੈਂ ਆਸਟ੍ਰੇਲੀਆ ਕਾਫੀ ਰਹਿ ਲਿਆ ਅਤੇ ਮੈਨੂੰ ਬਾਹਰਲੇ ਕੰਟਰੀਜ਼ ਦੇ ਮੈਨਰਿਜ਼ਮਸ ਦਾ ਪਤਾ ਕਿ ਉਹਨਾਂ ਨੇ ਇਹ ਗੱਲ ਕਹੀ ਹੈ ਤਾਂ ਉਹ ਕਿਉਂ ਕਹੀ ਹੈ, ਉਹਨਾਂ ਦਾ ਹਿਊਮਰ ਕਿਹੋ ਜਿਹਾ, ਉਹਨਾਂ ਦਾ ਸਰਕਾਜ਼ਮ ਕਿਹੋ ਜਿਹਾ, ਆਪਣਾ ਹਿਊਮਰ ਕਿਹੋ ਜਿਹਾ, ਆਪਣਾ ਸਰਕਾਜ਼ਮ ਕਿਹੋ ਜਿਹਾ। ਉਹ ਬੜੀਆਂ ਬਰੀਕ ਮਹੀਨ ਬਿਹੇਵੀਅਰਲ ਚੀਜ਼ਾਂ ਨੇ ਜੋ ਹਰ ਬੰਦਾ ਮੈਂ ਕਈ ਵਾਰੀ ਨਹੀਂ ਸਮਝ ਪਾਉਂਦਾ ਜੀ।